ਮਿੱਤਰਾਂ ਨੂੰ ਸ਼ੌਂਕ ਸੈਰਾਂ ਦਾ, ਪੱਚੀ ਸੌ ਕਰੋੜ ਚ ਪਏ ਪ੍ਰਧਾਨ ਮੰਤਰੀ ਦੇ ਦੌਰੇ। ਨਰਿੰਦਰ ਮੋਦੀ ਨੇ ਵਿਦੇਸ਼ੀ ਧਰਤੀ ਤੇ ਕਰੀਬ ਗੁਜ਼ਾਰੇ ਤਿੰਨ ਸੌ ਦਿਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਦੇਸ਼ ਯਾਤਰਾ ਦੇ ਮਾਮਲੇ 'ਚ ਨਵੇਂ ਰਿਕਾਰਡ ਕਾਇਮ ਕੀਤੇ ਹਨ। ਉਹਨਾਂ ਦਾ ਵਿਸ਼ਵ ਦਰਸ਼ਨ ਪ੍ਰੋਗਰਾਮ ਕਰੋੜਾਂ ਰੁਪਏ ਵਿੱਚ ਪਿਆ ਹੈ। ਸਾਲ ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਪ੍ਰਧਾਨ ਮੰਤਰੀ ਨੇ ਕਰੀਬ ਤਿੰਨ ਸੌ ਦਿਨ ਵਿਦੇਸ਼ੀ ਧਰਤੀ ਤੇ ਗੁਜ਼ਾਰੇ ਹਨ, ਜਿਸ ਦਾ ਮਤਲਬ ਹੈ ਕਿ ਪ੍ਰਧਾਨ ਮੰਤਰੀ ਨੇ ਔਸਤਨ ਹਰ ਤੇਰ੍ਹਵਾਂ ਦਿਨ ਵਿਦੇਸ਼ 'ਚ ਬਿਤਾਇਆ ਹੈ। ਗਿਆਰਾਂ ਸਾਲਾਂ 'ਚ ਪ੍ਰਧਾਨ ਮੰਤਰੀ ਦੀ ਵਿਦੇਸ਼ ਯਾਤਰਾ ਤੇ ਕਰੀਬ ਪੱਚੀ ਸੌ ਕਰੋੜ ਦਾ ਖਰਚਾ ਆਇਆ ਹੈ। ਪਹਿਲਾਂ ਦੇ ਕਿਸੇ ਪ੍ਰਧਾਨ ਮੰਤਰੀ ਦੇ ਹਿੱਸੇ ਇੰਨੇ ਵਿਦੇਸ਼ ਦੌਰੇ ਨਹੀਂ ਆਏ। ਕੇਂਦਰੀ ਵਿਦੇਸ਼ ਮੰਤਰਾਲੇ ਦੇ ਤਾਜ਼ਾ ਵੇਰਵੇ ਹਨ ਕਿ ਪ੍ਰਧਾਨ ਮੰਤਰੀ ਨੇ ਸਾਲ ਦੋ ਹਜ਼ਾਰ ਇੱਕੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਤੇਤੀ ਵਿਦੇਸ਼ ਦੌਰਿਆਂ ਦੌਰਾਨ ਸਤਵੰਜਾ ਮੁਲਕਾਂ ਦੀ ਯਾਤਰਾ ਕੀਤੀ ਹੈ, ਜਿਸ ਤੇ ਤਿੰਨ ਸੌ ਇਕਾਹਠ ਪੁਆਇੰਟ ਚੁਰਾਨਵੇਂ ਕਰੋੜ ਦਾ ਖਰਚਾ ਆਇਆ ਹੈ। ਸਾਲ ਦੋ ਹਜ਼ਾਰ ਚੌਵੀ ਵਿੱਚ ਪ੍ਰਧਾਨ ਮੰਤਰੀ ਨੇ ਗਿਆਰਾਂ ਵਿਦੇਸ਼ ਦੌਰੇ ਕੀਤੇ, ਜਿਨ੍ਹਾਂ ਤੇ ਇੱਕ ਸੌ ਨੌਂ ਪੁਆਇੰਟ ਬਿਆਲੀ ਕਰੋੜ ਰੁਪਏ ਖਰਚ ਆਏ ਹਨ। ਲੰਘੇ ਚਾਰ ਵਰ੍ਹਿਆਂ ਦੌਰਾਨ ਵਿਦੇਸ਼ਾਂ 'ਚ ਪ੍ਰਚਾਰ ਤੇ ਵੀ ਇੱਕ ਕਰੋੜ ਬਾਰਾਂ ਲੱਖ ਰੁਪਏ ਖਰਚੇ ਗਏ ਹਨ। ਨਰਿੰਦਰ ਮੋਦੀ ਹੁਣ ਤੱਕ ਕੁੱਲ ਇਕਾਨਵੇਂ ਵਿਦੇਸ਼ ਦੌਰੇ ਕਰ ਚੁੱਕੇ ਹਨ। ਸਾਲ ਦੋ ਹਜ਼ਾਰ ਪੱਚੀ ਦੌਰਾਨ ਕੀਤੇ ਤਿੰਨ ਦੌਰਿਆਂ ਦੇ ਖਰਚੇ ਦਾ ਰਿਕਾਰਡ ਹਾਲੇ ਉਪਰੋਕਤ ਵੇਰਵੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਸੱਠ ਮੁਲਕਾਂ ਦਾ ਦੌਰਾ ਕੀਤਾ ਸੀ, ਜਿਸ ਤੇ ਦੋ ਹਜ਼ਾਰ ਬਾਈ ਪੁਆਇੰਟ ਅਠਵੰਜਾ ਕਰੋੜ ਖਰਚ ਆਏ ਸਨ, ਜਿਸ 'ਚ ਏਅਰਕ੍ਰਾਫਟ ਮੁਰੰਮਤ ਤੇ ਪੰਦਰਾਂ ਸੌ ਤਰਾਸੀ ਪੁਆਇੰਟ ਅਠਾਰਾਂ ਕਰੋੜ ਅਤੇ ਸਪੈਸ਼ਲ ਉਡਾਨਾਂ ਤੇ ਚਾਰ ਸੌ ਉਨੱਤੀ ਪੁਆਇੰਟ ਅਠਾਈ ਕਰੋੜ ਰੁਪਏ ਦਾ ਖਰਚਾ ਸ਼ਾਮਲ ਹੈ। ਵਿਦੇਸ਼ ਯਾਤਰਾ ਦੌਰਾਨ ਹਾਟਲਾਈਨ ਦੀ ਵਰਤੋਂ ਵੀ ਨੌਂ ਕਰੋੜ ਬਾਰਾਂ ਲੱਖ ਰੁਪਏ ਚ ਪਈ। ਅਟਲ ਬਿਹਾਰੀ ਵਾਜਪਾਈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਨ ਤਾਂ ਉਹਨਾਂ ਆਪਣੇ ਕਾਰਜਕਾਲ ਦੌਰਾਨ ਇਕੱਤੀ ਮੁਲਕਾਂ ਦਾ ਦੌਰਾ ਕੀਤਾ ਸੀ, ਜਿਸ ਤੇ ਇੱਕ ਸੌ ਚੁਤਾਲੀ ਕਰੋੜ ਪੁਆਇੰਟ ਤਰਾਨਵੇਂ ਲੱਖ ਰੁਪਏ ਖਰਚ ਆਏ ਸਨ। ਵਾਜਪਾਈ ਨੇ ਵਿਦੇਸ਼ੀ ਧਰਤੀ ਤੇ ਪੰਜ ਸਾਲਾਂ ਦੌਰਾਨ ਇੱਕ ਸੌ ਇਕੱਤੀ ਦਿਨ ਗੁਜ਼ਾਰੇ ਸਨ। ਵਾਜਪਾਈ ਦਾ ਪ੍ਰਤੀ ਦਿਨ ਦਾ ਵਿਦੇਸ਼ ਖਰਚਾ ਇੱਕ ਕਰੋੜ ਦਸ ਲੱਖ ਰੁਪਏ ਸੀ। ਵਾਜਪਾਈ ਦਾ ਸਭ ਤੋਂ ਮਹਿੰਗਾ ਵਿਦੇਸ਼ ਦੌਰਾ ਜਮਾਇਕਾ ਦਾ ਇੱਕ ਦਿਨ ਦਾ ਰਿਹਾ। ਇਸ ਦੌਰੇ ਤੇ ਨੌਂ ਕਰੋੜ ਪੱਚੀ ਲੱਖ ਰੁਪਏ ਖਰਚੇ ਗਏ ਸਨ। ਵਾਜਪਾਈ ਦੇ ਜ਼ਿਆਦਾਤਰ ਦੌਰੇ ਏਸ਼ੀਆਈ ਮੁਲਕਾਂ ਦੇ ਰਹੇ। ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦਸ ਸਾਲ ਦੇ ਕਾਰਜਕਾਲ ਦੌਰਾਨ ਵਿਦੇਸ਼ ਯਾਤਰਾ ਤੇ ਛੇ ਸੌ ਨੜਿਨਵੇਂ ਕਰੋੜ ਦਾ ਖਰਚ ਆਇਆ ਹੈ ਅਤੇ ਡਾਕਟਰ ਮਨਮੋਹਨ ਸਿੰਘ ਨੇ ਤਿਹੱਤਰ ਦੇਸ਼ਾਂ ਦੀ ਯਾਤਰਾ ਕੀਤੀ ਸੀ। ਡਾਕਟਰ ਮਨਮੋਹਨ ਸਿੰਘ ਦਾ ਸਭ ਤੋਂ ਮਹਿੰਗਾ ਵਿਦੇਸ਼ ਦੌਰਾ ਡੈਨਮਾਰਕ ਦਾ ਰਿਹਾ, ਜਿਸ ਤੇ ਇੱਕ ਦਿਨ ਵਿੱਚ ਦਸ ਕਰੋੜ ਇਕਹੱਤਰ ਲੱਖ ਰੁਪਏ ਖਰਚ ਆਏ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੇਸ਼ ਵਿਚਲੇ ਦੌਰੇ ਵੀ ਬਾਕੀ ਪ੍ਰਧਾਨ ਮੰਤਰੀਆਂ ਨਾਲੋਂ ਜ਼ਿਆਦਾ ਰਹੇ ਹਨ। ਭਾਜਪਾਈ ਆਗੂ ਆਖਦੇ ਹਨ ਕਿ ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਗਵਾਹੀ ਭਰ ਰਹੇ ਹਨ ਕਿ ਉਹ ਦਿਨ ਰਾਤ ਦੇਸ਼ ਲਈ ਅਤੇ ਲੋਕਾਂ ਲਈ ਕੰਮ ਕਰ ਰਹੇ ਹਨ।